ਪ੍ਰਭੂ ਯੀਸ਼ੂ ਮਸੀਹ ਚ ਆਪ ਸਭ ਨੂੰ ਸ਼ਾਲੋਮ। ਵੇਖਿਆ ਜਾਵੇ, ਆਤਮਿਕ ਵਿਅਕਤੀ ਜਿਹੜੀ ਸਮੱਸਿਆ ਦਾ ਸਾਹਮਣਾ ਕਰਦਾ ਹੈ, ਉਹ ਹੈ ਪ੍ਰਾਰਥਨਾ ਨਾ ਕਰ ਪਾਉਣਾ। ਦੂਸਰਾ ਹੈ ਪਵਿੱਤਰ ਜੀਵਨ ਨਾ ਜੀ ਪਾਉਣਾ। ਤੀਸਰਾ ਹੈ ਯਾਤਰਾ 'ਚ ਸਮੱਸਿਆ। ਪਹਿਲਾ ਹੈ ਆਤਮਿਕ ਵਿਅਕਤੀ ਦੇ ਜੀਵਨ ਦੀ ਖਾਸ ਸਮੱਸਿਆ, ਪ੍ਰਾਰਥਨਾ ਨਾ ਕਰਨ ਦੀ ਸਮੱਸਿਆ, ਜਿਹਦੇ ਕਾਰਨ ਦੂਜੀ ਸਮੱਸਿਆ ਆ ਜਾਂਦੀ ਆ ਅਤੇ ਜਿਹਦੇ ਕਾਰਨ ਆਪਣੀ ਪਵਿੱਤਰਤਾਈ ਦੀ ਸਾਂਭ ਵੀ ਨਹੀਂ ਕਰ ਪਾਉਂਦੇ। ਜਦੋਂ ਦਾਊਦ ਦਾ ਪਵਿੱਤਰ ਜੀਵਨ ਚਲਾ ਗਿਆ ਅਤੇ ਫਿਰ ਪਵਿੱਤਰਤਾਈ ਜਾਂਦੀ ਰਹੀ, ਪਰ ਉਸ ਤੋਂ ਬਾਅਦ ਜਦ ਉਹਨੂੰ ਜੀਵਨ 'ਚ ਸੰਘਰਸ਼ ਕਰਨੇ ਪਏ, ਉਹਨੇ ਕਿਹੜੀ ਗੱਲ ਸਿੱਖੀ ਜਾਣਦੇ ਹੋ? ਜੇ ਪ੍ਰਾਰਥਨਾ ਦਾ ਜੀਵਨ ਮੇਰੇ ਵਿੱਚ ਨਹੀਂ ਹੋਏਗਾ ਤਾਂ ਮੈਂ ਯੁੱਧ ਦਾ ਸਾਹਮਣਾ ਨਹੀਂ ਕਰ ਪਾਵਾਂਗਾ, ਜਿੱਤ ਨਹੀਂ ਸਕਾਂਗਾ। ਇੱਕ ਦਿਨ ਇੱਕ ਵੱਡਾ ਯੁੱਧ ਹੋਇਆ। ਕੀ ਹੋਇਆ? ਆਓ ਵੇਖਾਂਗੇ। ਦੂਜਾ ਸ਼ਮੂਏਲ 17 ਦੀ 1 ਤੋਂ। ਅਹੀਤੋਫੇਲ ਨੇ ਅਬਸ਼ਾਲੋਮ ਨੂੰ ਆਖਿਆ, ਮੈਨੂੰ 12,000 ਆਦਮੀ ਛਾਂਟਣ ਦੇ ਅਤੇ ਅੱਜ ਹੀ ਰਾਤ ਨੂੰ ਉੱਠ ਕੇ ਮੈਂ ਦਾਊਦ ਦਾ ਪਿੱਛਾ ਕਰਾਂਗਾ ਅਤੇ ਜਦ ਉਹ ਥੱਕਿਆ ਅਤੇ ਸੁੱਤਾ ਪਿਆ ਹੋਏਗਾ, ਤਦ ਮੈਂ ਉਸ ਨੂੰ ਫੜਾਂਗਾ ਅਤੇ ਡਰਾਵਾਂਗਾ। ਜਿੰਨੇ ਲੋਕ ਉਸ ਦੇ ਨਾਲ ਆ, ਸਾਰੇ ਭੱਜਣਗੇ। ਮੈਂ ਰਾਜੇ ਨੂੰ ਹੀ ਮਾਰਾਂਗਾ ਅਤੇ ਮੈਂ ਸਭ ਲੋਕਾਂ ਨੂੰ ਤੇਰੇ ਕੋਲ ਲੈ ਆਵਾਂਗਾ। ਅਹੀਤੋਫੇਲ ਕੌਣ ਸੀ? ਦਾਊਦ ਦਾ ਮੰਤਰੀ, ਦਾਊਦ ਦਾ ਸਲਾਹਕਾਰ। ਜੇ ਕੋਈ ਵੀ ਸਲਾਹ ਚਾਹੀਦੀ ਸੀ ਤਾਂ ਅਹੀਤੋਫੇਲ ਕੋਲੋਂ ਹੀ ਲੈਂਦਾ ਸੀ। ਉਹਨਾਂ ਦਿਨਾਂ 'ਚ ਅਗਰ ਅਹੀਤੋਫੇਲ ਕੋਈ ਵੀ ਸਲਾਹ ਦੇਵੇ, ਉਹਨਾਂ ਦਿਨਾਂ 'ਚ ਉਹ ਸਲਾਹ ਪਰਮੇਸ਼ਵਰ ਵੱਲੋਂ ਦਿੱਤੀ ਹੋਈ ਮੰਨੀ ਜਾਂਦੀ ਸੀ। ਆਓ ਵੇਖਾਂਗੇ 16ਵਾਂ ਅਧਿਆਏ, 23ਵਾਂ ਵਚਨ, 16:23। ਉਹਨਾਂ ਦਿਨਾਂ 'ਚ ਜੋ ਸਹਿਮਤੀ ਅਹੀਤੋਫੇਲ ਦਿੰਦਾ ਸੀ, ਉਹ ਇਸ ਤਰ੍ਹਾਂ ਮੰਨੀ ਜਾਂਦੀ ਸੀ ਮੰਨੋ ਕਿ ਉਹ ਪਰਮੇਸ਼ਵਰ ਦਾ ਵਚਨ। ਅਹੀਤੋਫੇਲ ਚਾਹੇ ਦਾਊਦ ਨੂੰ, ਚਾਹੇ ਅਬਸ਼ਾਲੋਮ ਨੂੰ ਜੋ ਜੋ ਸਹਿਮਤੀ ਦਿੰਦਾ ਸੀ, ਉਹ ਐਸੀ ਹੀ ਹੁੰਦੀ ਸੀ। ਕੀ ਸਮਝ ਆਇਆ? ਦਾਊਦ ਦਾ ਸਲਾਹਕਾਰ, ਦਾਊਦ ਦਾ ਮੰਤਰੀ ਅਹੀਤੋਫੇਲ।
ਪਰ ਜਿਵੇਂ ਹੀ ਦਾਊਦ ਨੇ ਬੈਤਸ਼ਬਾ ਦੇ ਨਾਲ ਪਾਪ ਕੀਤਾ, ਇਹ ਸਭ ਨੂੰ ਪਤਾ ਚੱਲ ਗਿਆ। ਅਹੀਤੋਫੇਲ ਸਹਿਨ ਨਾ ਕਰ ਸਕਿਆ। ਵਜ੍ਹਾ ਕੀ ਸੀ? ਬੈਤਸ਼ਬਾ ਅਹੀਤੋਫੇਲ ਦੀ ਪੋਤੀ ਸੀ। ਉਹਦੀ ਪੋਤੀ ਦੇ ਨਾਲ ਦਾਊਦ ਨੇ ਪਾਪ ਕੀਤਾ। ਇਹ ਗੱਲ ਸਮਝ ਕੇ ਅਹੀਤੋਫੇਲ ਸਹਿ ਨਾ ਸਕਿਆ। ਉਹਦੇ ਨਾਲ ਰਹਿ ਕੇ ਸਲਾਹ ਦਿੰਦਾ ਸੀ, ਉਹਦਾ ਮੰਤਰੀ ਸੀ, ਦਾਊਦ ਦੇ ਪਿੱਛੇ ਪਿਆ। ਦਾਊਦ, ਮੈਂ ਤੈਨੂੰ ਮਾਰ ਦਾਂਗਾ। ਕੀ ਸਮਝ ਆਇਆ? ਇੱਕ ਹੀ ਰਾਤ ਤਾਂ ਪਾਪ ਕੀਤਾ, ਇੱਕ ਹੀ ਵਾਰ ਤਾਂ ਪਾਪ ਕੀਤਾ। ਸੁਣੋ ਭੈਣੋ ਅਤੇ ਭਰਾਵੋ, ਇੱਕ ਗਲਤੀ ਕਾਫੀ ਆ ਤੁਹਾਡੀ ਜ਼ਿੰਦਗੀ ਬਰਬਾਦ ਕਰਨ ਦੇ ਲਈ। ਹੁਣ ਕੌਣ ਮਾਰਨਾ ਚਾਹੁੰਦਾ ਹੈ? ਅਬਸ਼ਾਲੋਮ। ਅਬਸ਼ਾਲੋਮ ਕੌਣ ਆ? ਅਬਸ਼ਾਲੋਮ ਦਾਊਦ ਦਾ ਪਿਆਰਾ ਪੁੱਤਰ ਹੈ। ਪਰਮੇਸ਼ਵਰ ਨੇ ਇਹ ਗੱਲ ਕਹੀ। ਕੀ ਕਿਹਾ ਵੇਖਾਂਗੇ 12ਵਾਂ ਅਧਿਆਇ 10ਵਾਂ ਤੇ 11ਵਾਂ ਵਚਨ। ਇਸ ਲਈ ਹੁਣ ਤਲਵਾਰ ਤੇਰੇ ਘਰੋਂ ਕਦੇ ਵੀ ਦੂਰ ਨਾ ਹੋਵੇਗੀ, ਕਿਉਂਕਿ ਤੂੰ ਮੈਨੂੰ ਤੁੱਛ ਸਮਝ ਕੇ ਹਿੱਤੀ ਉਰੀਆ ਦੀ ਪਤਨੀ ਨੂੰ ਆਪਣੀ ਪਤਨੀ ਬਣਾ ਲਿਆ ਹੈ। ਤੂੰ ਯੁੱਧ ਵਿੱਚ ਜਾਣਾ ਸੀ ਅਤੇ ਘਰ ਵਿੱਚ ਰਹਿ ਕੇ ਤੂੰ ਵਿਭਚਾਰ ਕਰੇਗਾ, ਤਾਂ ਫਿਰ ਯੁੱਧ ਤੇਰੇ ਘਰ ਵਿੱਚ ਹੀ ਹੋਵੇਗਾ। ਕਿੱਥੇ? ਤੇਰੇ ਘਰ 'ਚ ਯੁੱਧ ਲੈ ਆਵਾਂਗਾ। ਇਹ ਪਰਮੇਸ਼ਵਰ ਦੀ ਸਜ਼ਾ ਹੈ। ਤਲਵਾਰ ਤੇਰੇ ਘਰੋਂ ਕਦੇ ਵੀ ਦੂਰ ਨਾ ਹੋਵੇਗੀ। ਮੇਰੀ ਗੱਲ ਸੁਣ, ਯਹੋਵਾ ਇਹ ਆਖਦਾ ਹੈ, ਸੁਣ, ਮੈਂ ਤੇਰੇ ਘਰ 'ਚ ਵਿਪੱਤੀ ਚੱਕ ਕੇ ਉਹ ਤੇਰੇ ਤੇ ਪਾਵਾਂਗਾ। ਜੇ ਤੂੰ ਲੜਾਈ 'ਚ ਗਿਆ ਹੁੰਦਾ ਤਾਂ ਉਸ ਦਿਨ ਤੂੰ ਆਪਣੇ ਦੁਸ਼ਮਣਾਂ ਦੇ ਉੱਪਰ ਜ਼ਰੂਰ ਜਿੱਤ ਪਾਉਣੀ ਸੀ। ਤੂੰ ਆਪਣੇ ਦੇਸ਼ ਨੂੰ ਬਚਾਉਣਾ ਸੀ। ਯੁੱਧ 'ਚ ਜਾ ਕੇ ਦੇਸ਼ ਨੂੰ ਬਚਾਉਣ ਦੇ ਬਦਲੇ ਆਪਣੀ ਮਨਮਰਜ਼ੀ ਨਾਲ ਘਰ 'ਚ ਸੋ ਰਿਹਾ ਸੀ, ਪਾਪ ਕਰ ਰਿਹਾ ਸੀ। ਸੁਣ, ਲੜਾਈ ਤੇਰੇ ਘਰ 'ਚ ਲਿਆਵਾਂਗਾ। ਉਸ ਯੁੱਧ ਨੂੰ ਤੇਰੇ ਘਰ ਦੇ ਵਿੱਚ ਰਹਿਣ ਵਾਲਿਆਂ ਦੇ ਦੁਆਰਾ ਹੀ ਲਿਆਵਾਂਗਾ। ਭੈਣੋ ਤੇ ਭਰਾਵੋ, ਇੱਕ ਗੱਲ ਮੈਂ ਦੱਸਾਂ, ਤੁਸੀਂ ਜਦੋਂ ਪਰਮੇਸ਼ਵਰ ਤੋਂ ਦੂਰ ਰਹੋਗੇ, ਤੁਹਾਡੇ ਘਰ 'ਚ ਲੜਾਈ ਸ਼ੁਰੂ ਹੋਏਗੀ। ਜਦ ਤੁਸੀਂ ਪਰਮੇਸ਼ਵਰ ਤੋਂ ਦੂਰ ਰਹੋਗੇ, ਤੁਹਾਡੇ ਘਰ 'ਚ ਲੜਾਈਆਂ ਛਿੜ ਜਾਣਗੀਆਂ। ਜੇ ਮਾਤਾ ਪਿਤਾ ਹੋ ਕੇ ਤੁਸੀਂ ਮਨਮਰਜ਼ੀ ਕਰਨ ਦੇ ਆਦੀ ਹੋ ਜਾਓਗੇ, ਜਾਂ ਮਾਤਾ ਪਿਤਾ ਹੋ ਕੇ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋਗੇ, ਸੁਣੋ, ਸਭ ਤੋਂ ਪਹਿਲਾਂ ਤੁਹਾਡੇ ਦੁਸ਼ਮਣ ਕੌਣ ਬਣਨਗੇ ਜਾਣਦੇ ਹੋ? ਤੁਹਾਡੇ ਬੱਚੇ। ਉਹੀ ਤੁਹਾਨੂੰ ਕੰਡਿਆਂ ਤਰ੍ਹਾਂ ਚੁਭਣਗੇ, ਉਹੀ ਤੁਹਾਨੂੰ ਮਾਰਨ ਵਾਲੇ ਅਤੇ ਜ਼ਖਮੀ ਕਰਨ ਵਾਲਿਆਂ ਤਰ੍ਹਾਂ ਬਣਨਗੇ, ਤੁਹਾਡੇ ਤੇ ਹੱਥ ਚੱਕਣਗੇ। ਆਫ ਕੋਰਸ, ਮਾਤਾ ਪਿਤਾ ਖਰਾਈ ਦੇ ਨਾਲ ਜੀਣ ਵਾਲੇ ਹੋਣ ਤੇ ਵੀ ਮਾਤਾ ਦੇ ਉੱਪਰ, ਪਿਤਾ ਦੇ ਉੱਪਰ ਹੱਥ ਚੱਕਣ ਵਾਲੇ ਦੁਸ਼ਟ ਬੱਚੇ ਹੈ।
ਉਹ ਧਰਮੀਆਂ ਦੇ ਨਾਲ ਸੰਬੰਧਿਤ ਹੈ, ਪਰ ਸੁਣੋ, ਉਹ ਆਮ ਤੌਰ ਤੇ ਤੁਹਾਡੇ ਜੀਵਨ ਦੇ ਵਿੱਚ ਜੇ ਤੁਸੀਂ ਪਰਮੇਸ਼ਵਰ ਦੇ ਵਿਰੁੱਧ ਚੱਲੋਗੇ ਜਾਂ ਪਰਮੇਸ਼ਵਰ ਦੇ ਵਿਰੁੱਧ ਕੋਈ ਵੀ ਕੰਮ ਕਰੋਗੇ ਤਾਂ, ਅਤੇ ਜੇ ਉਸੇ ਹਾਲਾਤਾਂ 'ਚ ਆਪਣੇ ਪਰਿਵਾਰ ਦੇ ਨਾਲ ਰਹੋਗੇ ਤਾਂ ਘਰ 'ਚ ਭਿਆਨਕ ਲੜਾਈਆਂ ਆ ਜਾਣਗੀਆਂ, ਸ਼ਾਇਦ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਤੁਹਾਡੇ ਘਰ ਦੇ ਵਿੱਚ ਜੋ ਖਤਰਨਾਕ ਹਾਲਾਤ ਬਣੇ ਹੋਏ ਆ, ਸ਼ਾਇਦ ਤੁਸੀਂ ਪਰਮੇਸ਼ਵਰ ਤੋਂ ਦੂਰ ਹੋ, ਇਹੀ ਵਜ੍ਹਾ ਹੈ। ਤੁਹਾਡੇ ਘਰ 'ਚ ਤੁਹਾਡੇ ਪਤੀ ਨਾਲ, ਪਤਨੀ ਨਾਲ, ਬੱਚਿਆਂ ਨਾਲ ਮੇਲ ਮਿਲਾਪ ਨਾ ਹੋਣ ਦਾ ਕਾਰਨ ਇਹੀ ਆ, ਕਿਉਂਕਿ ਤੁਸੀਂ ਘਰ ਦੇ ਬਾਹਰ ਮਨ ਮਰਜ਼ੀਆਂ ਕਰਕੇ ਜੀ ਰਹੇ ਹੋ। ਇਸ ਲਈ ਪਰਮੇਸ਼ਵਰ ਨੇ ਆਪ ਤੁਹਾਡੇ ਘਰ 'ਚ ਲੜਾਈਆਂ ਭੇਜੀਆਂ ਹੈ। ਦਾਊਦ ਨੇ ਜਦ ਪਾਪ ਕੀਤਾ, ਯੁੱਧ 'ਚ ਜਾ ਕੇ ਦੇਸ਼ ਲਈ ਲੜਨ ਵਾਲੇ ਇੱਕ ਜ਼ਿੰਮੇਦਾਰ ਰਾਜਾ ਦੇ ਰੂਪ ਦੇ ਵਿੱਚ ਆਪਣੀ ਜ਼ਿੰਮੇਦਾਰੀ ਨੂੰ ਪੂਰਾ ਨਾ ਕਰਕੇ ਸੋ ਕੇ ਸ਼ਾਮ ਨੂੰ ਉੱਠ ਕੇ ਨਹਾਉਂਦੀ ਪਰਾਈ ਔਰਤ ਨੂੰ ਵੇਖ ਕੇ ਉਸ ਦੇ ਨਾਲ ਪਾਪ ਕਰਕੇ ਅਤੇ ਉਸੇ ਤਰ੍ਹਾਂ ਉਹਦੇ ਸਰੀਰ 'ਚ ਪੈਦਾ ਹੋਏ ਸਰੀਰਕ ਯੁੱਧ ਦੇ ਵਿੱਚ ਉਹ ਜਿੱਤ ਨਾ ਪਾ ਸਕਿਆ, ਉਹ ਫਸ ਗਿਆ। ਅਤੇ ਪਰਮੇਸ਼ਵਰ ਕਹਿ ਰਿਹਾ, ਮੈਂ ਤੇਰੇ ਘਰ 'ਚ ਲੜਾਈਆਂ ਲਿਆਵਾਂਗਾ, ਤੇਰੇ ਘਰ ਵਿੱਚ ਰਹਿਣ ਵਾਲੇ ਤੇਰੇ ਘਰ ਦੇ ਲੋਕ ਹੀ ਤੇਰੇ ਵਿਰੁੱਧ ਹੋਣਗੇ। ਉਹਦੇ ਨਾਲ ਰਹਿਣ ਵਾਲਾ ਮੰਤਰੀ ਅਹੀਤੋਫੇਲ ਉਹਦਾ ਵੈਰੀ ਬਣ ਗਿਆ, ਜਿਸ ਨੂੰ ਉਸਨੇ ਬੜਾ ਪਿਆਰ ਕੀਤਾ ਉਹਦਾ ਪੁੱਤਰ ਅਬਸ਼ਾਲੋਮ ਉਹਦਾ ਵਿਰੋਧੀ ਹੋ ਗਿਆ। ਉਹਨੇ ਜਿਹਨੂੰ ਬੜਾ ਪਿਆਰ ਕੀਤਾ ਅਬਸ਼ਾਲੋਮ ਅਤੇ ਜਿਹਤੇ ਬੜਾ ਭਰੋਸਾ ਕੀਤਾ ਉਹ ਅਹੀਤੋਫੇਲ, ਇਹ ਦੋਨਾਂ ਨੇ ਪਲੈਨਿੰਗ ਕੀਤੀ। ਕੀ ਪਲੈਨਿੰਗ ਕੀਤੀ? ਦਾਊਦ ਨੂੰ ਮਾਰਨਾ ਹੈ। ਇਹ ਕਿਉਂ ਪਲਾਨ ਕਰ ਰਹੇ ਆ? ਪਰਮੇਸ਼ਵਰ ਦੁਆਰਾ ਦੇਣ ਵਾਲੀ ਸਜ਼ਾ ਹੈ। ਭੈਣੋ ਤੇ ਭਰਾਵੋ ਸੁਣੋ, ਕੁਝ ਨਹੀਂ ਹੋਏਗਾ। ਇੱਕ ਵਾਰ ਆ ਉਸ ਔਰਤ ਨਾਲ, ਉਸ ਆਦਮੀ ਦੇ ਨਾਲ ਸੋਚ ਕੇ ਇੱਕ ਹੀ ਪਾਪ ਆ, ਇੱਕ ਹੀ ਗਲਤੀ ਹੈ ਕਿ ਪਰਮੇਸ਼ਵਰ ਅਣਦੇਖਾ ਕਰਕੇ ਛੱਡ ਦੇਗਾ। ਇਹ ਸੋਚ ਕੇ ਤੁਸੀਂ ਵਹਿਮ 'ਚ ਤਾਂ ਪੈ ਸਕਦੇ ਹੋ, ਪਰਮੇਸ਼ਵਰ ਨਹੀਂ ਛੱਡੇਗਾ। ਤੁਹਾਡਾ ਪਾਪ ਤੁਹਾਨੂੰ ਜ਼ਰੂਰ ਫੜੇਗਾ। ਫੜ ਲਿਆ ਦਾਊਦ ਨੂੰ, ਛੱਡਿਆ ਨਹੀਂ। ਫਿਰ ਕੀ ਹੋਇਆ? ਅਬਸ਼ਾਲੋਮ ਅਤੇ ਅਹੀਤੋਫੇਲ ਦੋਨੇ ਮਿਲ ਕੇ ਪਲਾਨ ਕਰ ਰਹੇ ਆ ਦਾਊਦ ਨੂੰ ਮਾਰਨ ਦੇ ਲਈ। ਪਿਤਾ ਨੂੰ ਮਾਰਨਾ ਹੈ ਜਿਸ ਪੁੱਤਰ ਨੂੰ ਬੜਾ ਪਿਆਰ ਕੀਤਾ। ਉਹਨੇ ਪਲਾਨ ਕੀਤਾ। ਦਾਊਦ ਕਿਵੇਂ ਸਹਿ ਪਾਉਂਦਾ? ਉਹ ਬੜਾ ਦੁਖੀ ਹੋਇਆ। ਪਰ ਦਾਊਦ ਨੇ ਕੀ ਕੀਤਾ ਜਾਣਦੇ ਹੋ? ਉਹ ਉਹਨਾਂ ਪਰਿਸਥਿਤੀਆਂ ਦੇ ਕਾਰਨ ਹੀ ਪ੍ਰਭੂ ਦੇ ਕੋਲ ਆਇਆ, ਪ੍ਰਭੂ ਅੱਗੇ ਪ੍ਰਾਰਥਨਾ ਕੀਤੀ ਅਤੇ ਪ੍ਰਾਰਥਨਾ ਦੇ ਜੀਵਨ ਨੂੰ ਦਾਊਦ ਨੇ ਸ਼ੁਰੂ ਕੀਤਾ। 15ਵਾਂ ਅਧਿਆਇ 31ਵਾਂ ਵਚਨ ਜੇ ਵੇਖੋਗੇ ਤਾਂ ਤੁਹਾਨੂੰ ਸਮਝ ਆਏਗਾ ਦਾਊਦ ਪ੍ਰਾਰਥਨਾ ਦੇ ਜੀਵਨ ਨੂੰ ਅਣਦੇਖਾ ਕਰਨ ਤੇ ਕਿਸ ਤਰੀਕੇ ਨਾਲ ਪਾਪ ਨਾਲ ਲੜ ਕੇ ਪਾਪ ਤੇ ਜਿੱਤ ਨਹੀਂ ਪਾ ਸਕਿਆ, ਉਹਦੇ ਵਿੱਚ ਫਸ ਗਿਆ। ਉਹ ਸਮਝ ਗਿਆ, ਪ੍ਰਾਰਥਨਾ ਨਾ ਕਰਨ ਤੇ ਮੈਂ ਪਵਿੱਤਰ ਜੀਵਨ ਨਹੀਂ ਜੀ ਸਕਦਾ। ਜੇ ਮੈਂ ਪਵਿੱਤਰ ਜੀਵਨ ਨਹੀਂ ਜੀਵਾਂਗਾ ਤਾਂ ਮੈਂ ਲੜਾਈ ਦੇ ਵਿੱਚ ਨਹੀਂ ਜਿੱਤ ਪਾਵਾਂਗਾ। ਇਹ ਸੋਚ ਕੇ ਦਾਊਦ ਨੇ ਆਪਣੇ ਪ੍ਰਾਰਥਨਾ ਜੀਵਨ ਤੇ ਸੁਧਾਰ ਕਰ ਲਿਆ। ਭੈਣੋ ਤੇ ਭਰਾਵੋ, ਸਮਝ ਲਵੋ, ਜੋ ਸੁਧਾਰਨਾ ਹੈ ਜਾਣਦੇ ਹੋ ਕੀ ਆ? ਅਸੀਂ ਆਪਣੇ ਪ੍ਰਾਰਥਨਾ ਜੀਵਨ ਨੂੰ ਸੁਧਾਰਨਾ ਹੈ।
ਅੱਜ ਸਾਡੇ ਜੀਵਨ ਦੀ ਖਾਸ ਸਮੱਸਿਆ ਪ੍ਰਾਰਥਨਾ ਨਾ ਹੋਣਾ ਹੈ, ਪਵਿੱਤਰ ਜੀਵਨ ਨਾ ਜੀਣਾ ਹੈ। ਸਮੱਸਿਆ ਇਹ ਹੈ ਕਿ ਯੁੱਧ ਵਿੱਚ ਜਿੱਤ ਨਾ ਪਾ ਕੇ ਹਾਰ ਜਾਣਾ ਹੈ। ਦਾਊਦ ਨੂੰ ਸਮਝ ਆ ਗਿਆ, ਪ੍ਰਾਰਥਨਾ ਨਾ ਕਰਨ ਦੇ ਕਾਰਨ ਹੀ ਮੇਰੀ ਪਵਿੱਤਰਤਾ ਜਾਂਦੀ ਰਹੀ। ਜੇ ਮੈਂ ਪ੍ਰਾਰਥਨਾ ਨੂੰ ਫਿਰ ਤੋਂ ਸ਼ੁਰੂ ਕਰਾਂਗਾ ਤਾਂ ਪਵਿੱਤਰ ਜੀਵਨ ਜੀ ਸਕਾਂਗਾ ਅਤੇ ਸ਼ੈਤਾਨ ਦੀਆਂ ਭੇਜੀਆਂ ਲੜਾਈਆਂ ਤੇ ਜਿੱਤ ਪਾਵਾਂਗਾ। ਇਸ ਨੂੰ ਉਹ ਸਮਝ ਗਿਆ। ਆਖਰ 'ਚ ਉਸਨੇ ਪ੍ਰਾਰਥਨਾ ਦਾ ਸਹਾਰਾ ਲਿਆ ਅਤੇ ਆਪਣਾ ਯੁੱਧ ਜਿੱਤ ਗਿਆ। ਅਹੀਤੋਫੇਲ ਉਹਦੇ ਵਿਰੋਧ ਵਿੱਚ ਖੜਾ ਹੋ ਗਿਆ। ਅਹੀਤੋਫੇਲ ਉਸ ਨੂੰ ਮਾਰਨਾ ਚਾਹੁੰਦਾ ਹੈ। ਇਹ ਸੋਚ ਕੇ ਦਾਊਦ ਨੇ ਕੀ ਕੀਤਾ ਜਾਣਦੇ ਹੋ? ਆਓ ਪੜ੍ਹਾਂਗੇ 15ਵਾਂ ਅਧਿਆਇ 31ਵਾਂ ਵਚਨ। ਤਦ ਦਾਊਦ ਨੇ ਇਹ ਸਮਾਚਾਰ ਸੁਣਿਆ, ਅਬਸ਼ਾਲੋਮ ਦੇ ਸੰਗੀ ਰਾਜਦਰੋਹੀਆਂ ਦੇ ਨਾਲ, ਹਾਂ, ਅਹੀਤੋਫੇਲ ਮਿਲ ਗਿਆ ਹੈ। ਅਬਸ਼ਾਲੋਮ ਦੇ ਸੰਗੀ ਰਾਜਦਰੋਹੀਆਂ ਦੇ ਨਾਲ ਅਹੀਤੋਫੇਲ ਹੈ। ਅਹੀਤੋਫੇਲ ਮਿਲ ਗਿਆ ਹੈ। ਮਾਲਿਕ, ਰਾਜਾ, ਮੈਂ ਇੱਕ ਗੱਲ ਦੱਸਣੀ ਆ, ਕੀ ਹੋਇਆ? ਜਿਸ ਤੇ ਬੜਾ ਵਿਸ਼ਵਾਸ ਕਰਦੇ ਹੋ ਅਹੀਤੋਫੇਲ, ਜੋ ਤੁਹਾਡਾ ਸਲਾਹਕਾਰ ਹੈ ਉਹ ਅਹੀਤੋਫੇਲ, ਜਿਹਨੂੰ ਤੁਹਾਡੇ ਬਾਰੇ ਸਭ ਕੁਝ ਪਤਾ ਹੈ ਉਹੀ ਅਹੀਤੋਫੇਲ ਤੁਹਾਡਾ ਵਿਰੋਧੀ ਬਣ ਗਿਆ ਹੈ। ਇਸ ਤਰ੍ਹਾਂ ਹੈ? ਇਹ ਕਿਵੇਂ ਹੋਇਆ? ਜੋ ਤੁਹਾਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਹੈ ਉਹ ਤੁਹਾਡੇ ਪਿਆਰੇ ਪੁੱਤਰ ਅਬਸ਼ਾਲੋਮ ਨਾਲ ਮਿਲ ਕੇ ਮਾਰਨ ਦਾ ਯਤਨ ਕਰ ਰਿਹਾ ਹੈ। ਕੀ ਕਰਨਾ ਹੈ ਸਮਝ ਨਹੀਂ ਆ ਰਿਹਾ। ਉਹਦੇ ਬਾਰੇ ਜੋ ਸਭ ਕੁਝ ਜਾਣਦਾ ਹੈ ਅਹੀਤੋਫੇਲ ਹੈ, ਜਿਸ ਨੂੰ ਉਸਨੇ ਬੜਾ ਪਿਆਰ ਕੀਤਾ, ਅਬਸ਼ਾਲੋਮ। ਇੱਕ ਪਾਸੇ ਪਿਆਰ, ਦੂਜੇ ਪਾਸੇ ਭਰੋਸਾ, ਦੋਨੋਂ ਮਿਲ ਕੇ ਜਦ ਉਹਦੇ ਵਿਰੁੱਧ ਹੋ ਗਏ ਤਾਂ ਦਾਊਦ ਨੇ ਕੀ ਕੀਤਾ ਜਾਣਦੇ ਹੋ? ਪ੍ਰਾਰਥਨਾ। ਪ੍ਰਭੂ, ਇੱਕ ਪਾਸੇ ਪਿਆਰ, ਦੂਜੇ ਪਾਸੇ ਭਰੋਸਾ, ਇਹ ਦੋਨੇ ਮਿਲ ਕੇ ਮੇਰਾ ਸਾਹਮਣਾ ਕਰ ਰਹੇ ਆ, ਮੈਂ ਕੀ ਕਰਾਂ? ਕਿਰਪਾ ਕਰਕੇ ਅਹੀਤੋਫੇਲ ਦੀ ਸਹਿਮਤੀ ਨੂੰ ਅਸਫਲ ਕਰ ਦੇ। ਕਿਹਦਾ ਸਹਾਰਾ ਲਿਆ? ਪ੍ਰਾਰਥਨਾ ਦਾ। ਸਮਝ ਗਏ ਹੋ? ਜੇ ਅਸੀਂ ਆਪਣੇ ਜੀਵਨ ਦੀ ਹਰ ਲੜਾਈ ਦਾ ਸਾਹਮਣਾ ਕਰਨਾ ਹੈ ਤਾਂ ਸਿਰਫ ਸ਼ਕਤੀ ਦੇਣ ਵਾਲਾ ਪ੍ਰਾਰਥਨਾ ਜੀਵਨ ਅਤੇ ਪਵਿੱਤਰ ਜੀਵਨ ਹੈ। ਪ੍ਰਾਰਥਨਾ ਨਾ ਹੋਣ ਤੇ ਪਵਿੱਤਰਤਾ ਹੀ ਨਹੀਂ ਹੋਏਗੀ। ਜੇ ਪਵਿੱਤਰਤਾ ਹੀ ਨਹੀਂ ਹੈ ਤਾਂ ਤੁਸੀਂ ਲੜਾਈ ਦੇ ਵਿੱਚ ਕਦੇ ਵੀ ਜਿੱਤ ਨਾ ਸਕੋਗੇ। ਮੈਂ ਪੁੱਛਦਾ, ਤੁਹਾਡੇ ਜੀਵਨ 'ਚ ਅੱਜ ਸ਼ੈਤਾਨ ਨੇ ਕਿਹੜੀ ਲੜਾਈ ਭੇਜੀ ਆ? ਪਰਿਵਾਰ 'ਚ ਸੰਘਰਸ਼, ਨੌਕਰੀ ਤੇ ਸੰਘਰਸ਼, ਆਰਥਿਕ ਤੌਰ ਤੇ ਸੰਘਰਸ਼, ਆਰਥਿਕ ਤੌਰ ਤੇ ਸੰਘਰਸ਼, ਸੇਵਾ 'ਚ ਸੰਘਰਸ਼। ਕਿਹੜੇ ਸੰਘਰਸ਼ਾਂ 'ਚੋਂ ਨਿਕਲ ਰਹੇ ਹੋ? ਜੇ ਉਹਨਾਂ ਸੰਘਰਸ਼ਾਂ ਤੇ ਜਿੱਤ ਪਾਉਣੀ ਆ ਤਾਂ ਸਿਰਫ ਪਵਿੱਤਰ ਜੀਵਨ ਹੀ ਸਹਾਰਾ ਹੈ। ਪਵਿੱਤਰ ਜੀਵਨ ਦਾ ਜੋ ਸਹਾਰਾ ਹੈ ਉਹ ਪ੍ਰਾਰਥਨਾ ਹੀ ਜਿੱਤ ਦੇਵੇਗੀ। ਪ੍ਰਭੂ, ਅਹੀਤੋਫੇਲ ਮੇਰੇ ਵਿਰੁੱਧ ਸਹਿਮਤੀ ਕਰ ਰਿਹਾ ਹੈ, ਮੈਨੂੰ ਮਾਰਨ ਦੀ ਯੋਜਨਾ ਬਣਾ ਰਿਹਾ ਹੈ। ਅਹੀਤੋਫੇਲ ਦੀ ਸਹਿਮਤੀ ਨੂੰ ਨਾਸ਼ ਕਰ ਦੇ ਪਿਤਾ। ਇਸ ਤਰ੍ਹਾਂ ਪ੍ਰਾਰਥਨਾ ਕੀਤੀ। ਕੀ ਹੋਇਆ ਜਾਣਦੇ ਹੋ? 17ਵਾਂ ਅਧਿਆਇ 23ਵਾਂ ਵਚਨ। ਪ੍ਰਾਰਥਨਾ ਕੀ ਕਰਦੀ ਆ? ਸੰਘਰਸ਼ ਕਰਨ ਵਾਲੇ ਨੂੰ ਹਰਾਉਂਦੀ ਆ, ਲੜਾਈ 'ਚ ਜਿੱਤ ਦਿੰਦੀ ਆ। 15ਵੇਂ ਅਧਿਆਇ 'ਚ ਪ੍ਰਾਰਥਨਾ ਨੂੰ ਵੇਖਿਆ, 17ਵੇਂ ਅਧਿਆਇ 'ਚ ਆਓ ਅਸੀਂ ਉੱਤਰ ਵੇਖਾਂਗੇ। 23ਵਾਂ ਵਚਨ। ਅਹੀਤੋਫੇਲ ਨੇ ਜਦ ਵੇਖਿਆ ਕਿ ਮੇਰੀ ਸਹਿਮਤੀ ਅਨੁਸਾਰ ਕੰਮ ਨਹੀਂ ਹੋ ਰਿਹਾ, ਕਿਉਂ ਨਹੀਂ ਹੋਇਆ? ਕਿਉਂਕਿ ਦਾਊਦ ਨੇ ਪ੍ਰਾਰਥਨਾ ਕੀਤੀ, ਪ੍ਰਭੂ ਅਹੀਤੋਫੇਲ ਦੀ ਸਹਿਮਤੀ ਨੂੰ ਨਾਸ਼ ਕਰ ਦੇ, ਅਸਫਲ ਕੀਤਾ। ਅਹੀਤੋਫੇਲ ਨੇ ਵੇਖਿਆ ਮੇਰੀ ਸਹਿਮਤੀ ਅਨੁਸਾਰ ਕੰਮ ਨਹੀਂ ਹੋ ਪਾ ਰਿਹਾ, ਆਪਣੇ ਗਧੇ ਤੇ ਕਾਠੀ ਕਸੀ, ਆਪਣੇ ਨਗਰ 'ਚ ਜਾ ਕੇ ਆਪਣੇ ਘਰ 'ਚ ਗਿਆ, ਘਰਾਣੇ ਦੇ ਲੋਕਾਂ ਨੂੰ ਜੋ ਜੋ ਆਗਿਆ ਦੇਣੀ ਸੀ ਦੇ ਕੇ ਆਪਣੇ ਆਪ ਨੂੰ ਫਾਂਸੀ ਲਾ ਲਈ। ਦਾਊਦ ਨੇ ਕੀ ਪ੍ਰਾਰਥਨਾ ਕੀਤੀ ਜਾਣਦੇ ਹੋ? ਪ੍ਰਭੂ ਅਹੀਤੋਫੇਲ ਮੇਰੇ ਬਾਰੇ ਸਭ ਕੁਝ ਜਾਣਦਾ ਹੈ, ਜਦ ਸਲਾਹ ਦੀ ਲੋੜ ਸੀ ਉਹੀ ਸਲਾਹ ਦਿਆ ਕਰਦਾ ਸੀ, ਹੁਣ ਉਹ ਮੇਰੇ ਵਿਰੁੱਧ ਸਹਿਮਤੀ ਕਰ ਰਿਹਾ, ਮੈਨੂੰ ਪਤਾ ਚੱਲਿਆ, ਉਹਦੀ ਯੁਕਤੀ ਨੂੰ ਅਸਫਲ ਕਰ ਪ੍ਰਭੂ। ਸਿਰਫ ਇਹੀ ਕਿਹਾ, ਅਹੀਤੋਫੇਲ ਨੂੰ ਮਾਰ ਦੇ ਨਹੀਂ ਕਿਹਾ, ਦੁਸ਼ਮਣ ਦੀ ਮੌਤ ਨੂੰ ਨਹੀਂ ਚਾਹਿਆ, ਯੁਕਤੀ ਨੂੰ ਅਸਫਲ ਕਰ ਪਿਤਾ। ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? ਦੁਸ਼ਮਣ ਦੇ ਨਾਮੋ ਨਿਸ਼ਾਨ ਨੂੰ ਹੀ ਮਿਟਾ ਦਿੱਤਾ। ਇੱਕ ਪਾਸੇ ਤੇ ਪਾਪ ਦੇ ਪ੍ਰਤੀਫਲ ਦਾ ਸਾਹਮਣਾ ਕਰ ਰਿਹਾ ਸੀ ਦਾਊਦ, ਦੂਜੇ ਪਾਸੇ ਉਹਦੀ ਕੀਤੀ ਪ੍ਰਾਰਥਨਾ ਦਾ ਉੱਤਰ ਦਿੰਦੇ ਹੋਏ ਪਰਮੇਸ਼ਵਰ ਉਸ ਨੂੰ ਬਚਾਉਂਦੇ ਆਇਆ। ਕੀ ਸਮਝ ਆਇਆ? ਆਤਮਿਕ ਜੀਵਨ 'ਚ ਪ੍ਰਾਰਥਨਾ ਤੇ ਪਵਿੱਤਰਤਾਈ ਨਾਲ ਅਸੀਂ ਅੱਗੇ ਵਧਣਾ ਹੈ। ਪਾਪ ਤੇ ਪਵਿੱਤਰਤਾ ਨੂੰ ਅਣਦੇਖਾ ਕਰਕੇ ਅਤੇ ਪਾਪ ਨੂੰ ਜਗ੍ਹਾ ਦੇਵਾਂਗੇ ਤਾਂ ਕੀਤੇ ਪਾਪ ਦੇ ਬਾਰੇ ਪਸ਼ਚਾਤਾਪ ਕਰਨ ਤੇ ਵੀ ਉਸ ਪਾਪ ਦੇ ਪ੍ਰਤੀਫਲ ਨੂੰ ਆਪਣੀ ਸਾਰੀ ਜ਼ਿੰਦਗੀ ਸਾਨੂੰ ਭੋਗਣਾ ਹੀ ਪਵੇਗਾ। ਵੇਖੋ ਦਾਊਦ ਭੋਗ ਰਿਹਾ ਹੈ ਅਤੇ ਦੂਜੇ ਪਾਸੇ ਕੀਤੀ ਪ੍ਰਾਰਥਨਾ ਦਾ ਉੱਤਰ ਵੀ ਮਿਲ ਗਿਆ। ਉਹ ਆ ਕੇ ਕਹਿ ਰਿਹਾ, ਅਹੀਤੋਫੇਲ ਕਹਿ ਰਿਹਾ ਮੈਂ ਤੇਰੇ ਪਿਤਾ ਨੂੰ ਮਾਰ ਦਾਂਗਾ, ਮੈਨੂੰ ਪਰਮਿਸ਼ਨ ਦੇ। ਇਸ ਤਰ੍ਹਾਂ ਕਹਿਣ ਤੇ ਅਬਸ਼ਾਲੋਮ ਨੇ ਕਿਹਾ, ਠੀਕ ਹੈ ਅਹੀਤੋਫੇਲ, ਇੱਕ ਮਿੰਟ ਰੁਕ ਜਾ, ਆਪਾਂ ਕਿਸੇ ਹੋਰ ਦੀ ਵੀ ਸਲਾਹ ਲਵਾਂਗੇ। ਇਹ ਕਹਿ ਕੇ ਉਸਨੇ ਕਿਸੇ ਹੋਰ ਨੂੰ ਵੀ ਬੁਲਵਾਇਆ।
17ਵਾਂ ਅਧਿਆਇ, 5ਵਾਂ ਵਚਨ। ਫਿਰ ਅਬਸ਼ਾਲੋਮ ਨੇ ਕਿਹਾ, ਅਰਕੀ ਹੂਸ਼ੈ ਨੂੰ ਵੀ ਬੁਲਾ ਲਿਆ ਅਤੇ ਜੋ ਉਹ ਕਵੇਗਾ ਅਸੀਂ ਉਹ ਵੀ ਸੁਣਾਂਗੇ। ਅਬਸ਼ਾਲੋਮ ਨੇ ਅਹੀਤੋਫੇਲ ਦੀ ਸਹਿਮਤੀ ਜਦ ਹੂਸ਼ੇ ਨੂੰ ਦੱਸੀ ਤਾਂ 7ਵਾਂ ਵਚਨ, ਹੂਸ਼ੇ ਨੇ ਅਬਸ਼ਾਲੋਮ ਨੂੰ ਕਿਹਾ, ਧਿਆਨ ਨਾਲ ਸੁਣ, ਜੋ ਸਹਿਮਤੀ ਇਸ ਵਾਰ ਅਹੀਤੋਫੇਲ ਨੇ ਦਿੱਤੀ ਉਹ ਠੀਕ ਨਹੀਂ ਆ। ਇਸ ਵਾਰ ਅਹੀਤੋਫੇਲ ਦੀ ਦਿੱਤੀ ਗਈ ਸਹਿਮਤੀ ਠੀਕ ਨਹੀਂ ਆ। ਤੇਰੇ ਪਿਤਾ ਨੂੰ ਮਾਰ ਦਾਂਗਾ, ਆਸਾਨੀ ਨਾਲ ਕਹਿ ਰਿਹਾ। ਅਬਸ਼ਾਲੋਮ, ਤੇਰੇ ਪਿਤਾ ਬਾਰੇ ਚੰਗੀ ਤਰ੍ਹਾਂ ਜਾਣਦਾ ਹਾਂ ਮੈਂ। ਦਾਊਦ ਦੀ ਜਿੱਤ ਦੀ ਵਜ੍ਹਾ ਕੀ ਸੀ? ਹੂਸ਼ੇ ਦੱਸ ਰਿਹਾ ਹੈ ਉਹ ਵਜ੍ਹਾ ਕੀ ਆ, ਵੇਖਾਂਗੇ। 8ਵਾਂ ਵਚਨ, ਆਖਰੀ ਲਾਈਨ ਤੋਂ, ਤੇਰਾ ਪਿਤਾ ਯੋਧਾ ਹੈ ਅਤੇ ਦੂਜੇ ਲੋਕਾਂ ਨਾਲ ਰਾਤ ਨਹੀਂ ਬਿਤਾਉਂਦਾ। ਇਸ ਸਮੇਂ ਉਹ ਕਿਸੇ ਗੱਡੇ ਜਾਂ ਕਿਸੇ ਦੂਜੀ ਜਗ੍ਹਾ ਤੇ ਲੁਕਿਆ ਹੋਏਗਾ। ਇਸ ਸਮੇਂ ਉਹ ਕਿਸੇ ਜਗ੍ਹਾ ਤੇ ਲੁਕਿਆ ਹੋਏਗਾ। ਤੂੰ ਸੋਚ ਰਿਹਾ ਹੈ ਦਾਊਦ ਨੂੰ ਅਹੀਤੋਫੇਲ ਮਾਰ ਦੇਗਾ? ਆਸਾਨੀ ਨਾਲ ਦਾਊਦ ਨੂੰ ਮਾਰ ਦੇਗਾ? ਅਬਸ਼ਾਲੋਮ, ਮੈਨੂੰ ਪਰਮਿਸ਼ਨ ਦੇ। ਕਹਿਣ ਤੇ ਹੂਸ਼ੇ ਕਹਿ ਰਿਹਾ, ਅਬਸ਼ਾਲੋਮ, ਚਾਂਸ ਨਹੀਂ ਆ। ਨੰਬਰ 1, ਤੇਰਾ ਪਿਤਾ ਯੁੱਧ ਵਿੱਚ ਬਹੁਤ ਹੀ ਯੋਧਾ ਹੈ। ਨੰਬਰ 2, ਉਹ ਲੋਕਾਂ ਵਿਚਕਾਰ ਰਹਿੰਦਾ ਹੈ, ਲੇਕਿਨ ਕਿੱਥੇ ਰਹਿੰਦਾ ਹੈ ਕੋਈ ਵੀ ਨਹੀਂ ਜਾਣਦਾ। ਇਸ ਲਈ ਆਮ ਤੌਰ ਤੇ ਤੇਰਾ ਪਿਤਾ ਕਿਤੇ ਨਾ ਕਿਤੇ ਲੁਕ ਜਾਂਦਾ ਹੈ। ਉਹਦੇ ਲੁਕਣ ਦੀ ਜਗ੍ਹਾ ਕਿਹੜੀ ਆ, ਇਹ ਕੋਈ ਵੀ ਨਹੀਂ ਜਾਣਦਾ। ਇਸ ਲਈ ਕੋਈ ਵੀ ਦਾਊਦ ਤੱਕ ਪਹੁੰਚ ਨਹੀਂ ਸਕਦਾ, ਉਹਨੂੰ ਫੜ ਨਹੀਂ ਸਕਦਾ। ਜ਼ਬੂਰ 32, 7ਵਾਂ ਵਚਨ, ਹੂਸ਼ੇ ਕਹਿ ਰਿਹਾ, ਤੇਰੇ ਪਿਤਾ ਦਾਊਦ ਨੂੰ ਅਹੀਤੋਫੇਲ ਦੇ ਕਹੇ ਅਨੁਸਾਰ ਉਹਦੇ ਕੋਲ ਪਹੁੰਚਣਾ ਅਤੇ ਮਾਰਨਾ ਠੀਕ ਨਹੀਂ ਆ। ਵਜ੍ਹਾ ਇਹ ਆ, ਉਹ ਕਿੱਥੇ ਲੁਕਦਾ ਹੈ ਕੋਈ ਵੀ ਨਹੀਂ ਜਾਣਦਾ। ਕਿੱਥੇ ਲੁਕਦਾ ਹੈ? ਦਾਊਦ ਹੀ ਕਹਿ ਰਿਹਾ, 32 ਜ਼ਬੂਰ ਚ ਕਹਿ ਰਿਹਾ ਹੈ, ਤੂੰ ਮੇਰੇ ਲੁਕਣ ਦੀ ਜਗ੍ਹਾ ਹੈ, ਤੂੰ ਮੁਸ਼ਕਲ ਤੋਂ ਮੇਰਾ ਬਚਾਵ ਕਰੇਗਾ। ਦਾਊਦ ਦੇ ਲੁਕਣ ਦੀ ਜਗ੍ਹਾ ਕਿਹੜੀ ਹੈ ਜਾਣਦੇ ਹੋ? ਪਰਮੇਸ਼ਵਰ ਦੇ ਖੰਭਾਂ ਦੇ ਥੱਲੇ। ਪਰਮੇਸ਼ਵਰ ਦੇ ਖੰਭਾਂ ਦੇ ਥੱਲੇ ਜਾ ਕੇ ਦਾਊਦ ਲੁਕ ਜਾਂਦਾ ਸੀ। ਰਾਈਟ। ਮੇਰਾ ਸਵਾਲ ਬਹੁਤ ਪਹਿਲਾਂ ਕੀਤਾ ਸੀ, ਫਿਰ ਤੋਂ ਕਰ ਰਿਹਾ ਹਾਂ। ਖਰਗੋਸ਼ ਤਗੜਾ ਹੈ ਜਾਂ ਫਿਰ ਸ਼ੇਰ? ਸ਼ੇਰ ਤਗੜਾ ਹੈ, ਖਰਗੋਸ਼ ਕਮਜ਼ੋਰ ਆ। ਇੱਕ ਜੰਗਲ 'ਚ ਸ਼ੇਰ ਇੱਕ ਬੜਾ ਭੁੱਖਾ ਸੀ।
ਉਹ ਭੋਜਨ ਦੇ ਲਈ ਲੱਭ ਰਿਹਾ ਸੀ ਤਾਂ ਉਸ ਨੂੰ ਖਰਗੋਸ਼ ਦਿਖਾਈ ਦਿੱਤਾ। ਇੱਕਦਮ ਉਹਦੇ ਤੇ ਹਮਲਾ ਕੀਤਾ। ਖਰਗੋਸ਼ ਨੇ ਕੀ ਕੀਤਾ? ਇੱਕ ਪੱਥਰ ਸੀ, ਉਸ ਪੱਥਰ ਦੇ ਥੱਲੇ ਹੋਲ ਸੀ, ਉਸ ਹੋਲ ਦੇ ਅੰਦਰ ਜਾ ਕੇ ਉਹ ਬੈਠ ਗਿਆ। ਸ਼ੇਰ ਗਰਜਦਾ ਹੋਇਆ ਉੱਥੇ ਆ ਗਿਆ। ਉਸ ਪੱਥਰ ਦੇ ਥੱਲੇ ਖਰਗੋਸ਼ ਲੁਕਿਆ ਸੀ। ਉਹ ਸ਼ੇਰ ਗਰਜ ਰਿਹਾ ਸੀ, ਚਿੱਲਾ ਰਿਹਾ ਸੀ। ਇਹ ਸੁਣ ਕੇ ਹੋਰ 10 ਸ਼ੇਰ ਉੱਥੇ ਆ ਗਏ। 10 ਸ਼ੇਰ ਉੱਥੇ ਆ ਕੇ ਪੱਥਰ ਦੇ ਆਲੇ ਦੁਆਲੇ ਘੁੰਮ ਰਹੇ ਸੀ ਅਤੇ ਜਦ ਗਰਜ ਰਹੇ ਸੀ, ਚਿੱਲਾ ਰਹੇ ਸੀ, ਇਹਨਾਂ ਗਰਜਦੇ ਸ਼ੇਰਾਂ ਵਿਚਕਾਰ ਖਰਗੋਸ਼ ਡਰਦਾ ਹੋਇਆ ਬੈਠਾ ਸੀ। ਡਰਦੇ ਡਰਦੇ ਉਹਨੂੰ ਸ਼ੇਰਾਂ ਨੂੰ ਵੇਖ ਕੇ ਡਰਨਾ ਚਾਹੀਦਾ ਸੀ ਨਾ? ਨਹੀਂ ਪਿਆਰਿਓ, ਉਸ ਪੱਥਰ ਦੇ ਅੰਦਰ ਜਾ ਕੇ ਆਰਾਮ ਨਾਲ ਟਿਕ ਕੇ ਖਰਗੋਸ਼ ਸੋ ਰਿਹਾ ਸੀ, ਆਰਾਮ ਨਾਲ ਸੋ ਰਿਹਾ ਸੀ। ਇਹ ਸ਼ੇਰ ਕੀ ਕਰ ਰਹੇ ਸੀ? ਆਲੇ ਦੁਆਲੇ ਘੁੰਮਦੇ ਹੋਏ ਚੀਕ ਰਹੇ ਸੀ, ਚਿੱਲਾ ਰਹੇ ਸੀ। ਖਰਗੋਸ਼ ਨੇ ਸ਼ੇਰਾਂ ਨੂੰ ਵੇਖਿਆ, ਤੁਸੀਂ ਮੇਰਾ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਜਿੰਨਾ ਵੀ ਚੀਖੋ, ਚਿੱਲਾਓ, ਚਾਹੇ ਸਾਰੇ ਦੰਦ ਦਿਖਾਓ, ਤੁਸੀਂ ਮੈਨੂੰ ਬਿਲਕੁਲ ਵੀ ਛੂ ਨਹੀਂ ਸਕਦੇ। ਪਿਆਰਿਓ ਸੁਣੋ, ਮੈਂ ਪੁੱਛਦਾ ਹਾਂ, ਇਹ ਸ਼ੇਰ ਦੇ ਨਾਲੋਂ ਖਰਗੋਸ਼ ਬਹੁਤ ਹੀ ਕਮਜ਼ੋਰ ਆ, ਲੇਕਿਨ ਉਸ ਕਮਜ਼ੋਰ ਖਰਗੋਸ਼ ਦੇ ਦੁਆਰਾ ਬਣਾਇਆ ਗਿਆ ਜੋ ਲੁਕਣ ਦਾ ਸਥਾਨ ਹੈ, ਉਹ ਪੱਥਰ ਬਹੁਤ ਹੀ ਤਾਕਤਵਰ ਆ। ਭੈਣੋ ਤੇ ਭਰਾਵੋ, ਸੁਣ ਰਹੇ ਹੋ? ਮਸੀਹ ਰੂਪੀ ਚਟਾਨ, ਉਸ ਚਟਾਨ ਦੇ ਵਿੱਚ ਤੁਸੀਂ ਜੇ ਆਪਣੇ ਲੁਕਣ ਦੀ ਜਗ੍ਹਾ ਬਣਾਓਗੇ, ਉਸ ਪੱਥਰ 'ਚ ਆਪਣੇ ਜੀਵਨ ਨੂੰ ਲੁਕਾਓਗੇ, ਤਾਂ ਇਸ ਸੰਸਾਰ ਦੇ ਵਿੱਚ ਤੁਹਾਡੇ ਆਲੇ ਦੁਆਲੇ ਦੇ ਲੋਕ ਕਿੰਨੇ ਵੀ ਖਤਰਨਾਕ ਕਿਉਂ ਨਾ ਦਿਖਾਈ ਦੇਵੇ, ਕਿੰਨੇ ਹੀ ਤਾਕਤਵਰ ਕਿਉਂ ਨਾ ਦਿਖਾਈ ਦੇਵੇ, ਤੁਹਾਡੇ ਨਾਲੋਂ ਕਿੰਨੇ ਵੀ ਸਮਝਦਾਰ ਕਿਉਂ ਨਾ ਦਿਖਾਈ ਦੇਵੇ, ਇਸ ਤਰ੍ਹਾਂ ਲੱਗੇਗਾ ਕਿ ਉਹ ਤੁਹਾਨੂੰ ਖਾ ਜਾਣਗੇ, ਮਾਰ ਦੇਣਗੇ ਜਾਂ ਨਾਸ਼ ਕਰ ਦੇਣਗੇ। ਚਾਹੇ ਤੁਹਾਡੇ ਆਲੇ ਦੁਆਲੇ ਚੀਖ ਰਹੇ ਆ ਜਾਂ ਚਿੱਲਾ ਰਹੇ ਆ, ਉਹਨਾਂ ਸਾਰਿਆਂ ਦੇ ਨਾਲੋਂ ਜੋ ਤਾਕਤਵਰ ਆ, ਜੋ ਤੁਹਾਡੇ ਵਿੱਚ ਆ, ਉਹ ਪ੍ਰਭੂ ਯੀਸ਼ੂ ਮਸੀਹ ਆ, ਜੋ ਚੀਕਣਗੇ, ਚਿੱਲਾਉਣਗੇ ਅਤੇ ਜੋ ਤੁਹਾਨੂੰ ਡਰਾਉਣਗੇ, ਪਰ ਤੁਹਾਡੇ ਇੱਕ ਵਾਲ ਨੂੰ ਵੀ ਉਹ ਛੂ ਨਹੀਂ ਸਕਦੇ। ਹਾਂ, ਜਦ ਤੁਸੀਂ ਮਸੀਹ ਰੂਪੀ ਪੱਥਰ ਨੂੰ ਆਪਣੇ ਨਿਵਾਸ ਸਥਾਨ ਦੇ ਰੂਪ ਦੇ ਵਿੱਚ ਬਣਾਓਗੇ, ਉਦੋਂ ਖਰਗੋਸ਼ ਉਸ ਪੱਥਰ ਦੀ ਦਰਾਰ 'ਚ ਉਸਨੇ ਨਿਵਾਸ ਸਥਾਨ ਨੂੰ ਬਣਾਇਆ। ਕਮਜ਼ੋਰ ਆ, ਪਰ ਉਸਨੇ ਜੋ ਚੁਣਿਆ ਹੈ ਉਹ ਪੱਥਰ ਬਹੁਤ ਤਾਕਤਵਰ ਆ। ਤੁਸੀਂ ਅਤੇ ਮੈਂ ਇਸ ਸੰਸਾਰ 'ਚ ਕਮਜ਼ੋਰ ਹੋ ਸਕਦੇ ਹਾਂ, ਲੇਕਿਨ ਮਸੀਹ ਰੂਪੀ ਚੱਟਾਨ ਦੇ ਵਿੱਚ ਤੁਸੀਂ ਅਤੇ ਮੈਂ ਜੇ ਅਸੀਂ ਲੁਕਾਂਗੇ ਜਾਂ ਵਿਸ਼ਰਾਮ ਕਰਾਂਗੇ, ਬਾਈਬਲ ਦੱਸਦੀ ਹੈ ਕਿ ਉਹਦੀ ਆਗਿਆ ਤੋਂ ਬਿਨਾਂ ਤੁਹਾਡੇ ਸਿਰ ਦਾ ਇੱਕ ਵਾਲ ਵੀ ਕੋਈ ਵੀ ਛੂ ਨਹੀਂ ਸਕਦਾ, ਤੋੜ ਨਹੀਂ ਸਕਦਾ। ਕਦੋਂ? ਜਦ ਤੁਸੀਂ ਮਸੀਹ ਰੂਪੀ ਚੱਟਾਨ ਦੀ ਸ਼ਰਨ ਚ ਆਓਗੇ। ਪਿਆਰਿਓ, ਦਾਊਦ ਦੀ ਲੁਕਣ ਦੀ ਜਗ੍ਹਾ ਯਹੋਵਾ ਹੈ। ਹੋਸ਼ੇ ਕਹਿ ਰਿਹਾ ਹੈ, ਮੇਰੇ ਤੋਂ ਨਹੀਂ ਹੋਏਗਾ। ਦਾਊਦ ਕਿੱਥੇ ਲੁਕਦਾ ਹੈ ਕਿਸੇ ਨੂੰ ਨਹੀਂ ਪਤਾ, ਕਿਉਂਕਿ ਇਹ ਉਹਦੀ ਮਹਾਨਤਾ ਹੈ। ਉਸ ਤੋਂ ਬਾਅਦ ਦਾਊਦ ਨੇ ਕਿਹਾ, ਮੇਰੇ ਲੁਕਣ ਦੀ ਜਗ੍ਹਾ ਯਹੋਵਾ ਹੈ। ਭੈਣੋ ਅਤੇ ਭਰਾਵੋ, ਪ੍ਰਾਰਥਨਾ ਦੇ ਜੀਵਨ ਨੂੰ ਛੱਡ ਕੇ ਪਾਪ 'ਚ ਡਿੱਗ ਜਾਣ ਤੋਂ ਬਾਅਦ ਪ੍ਰਤੀਫਲ ਨੂੰ ਪਾਉਣ ਦੇ ਦਿਨਾਂ ਦੇ ਵਿੱਚ ਦਾਊਦ ਨੂੰ ਕੀ ਸਮਝ ਆਇਆ ਤੁਹਾਨੂੰ ਪਤਾ ਹੈ? ਕਿ ਮੈਂ ਆਪਣੇ ਪ੍ਰਾਰਥਨਾ ਦਾ ਜੀਵਨ ਛੱਡ ਦਿੱਤਾ ਹੈ, ਪਵਿੱਤਰਤਾ ਨੂੰ ਗਵਾ ਕੇ ਪਾਪ 'ਚ ਡਿੱਗ ਕੇ ਪ੍ਰਤੀਫਲ ਵੇਖ ਰਿਹਾ ਹਾਂ। ਹੁਣ ਮੈਂ ਕੀ ਸੁਧਾਰਨਾ ਹੈ ਕਹਿਣ ਤੇ ਜਿਹੜੀ ਵੱਡੀ ਸਮੱਸਿਆ ਉਹ ਦੂਰ ਕਰਨੀ ਆ, ਉਹ ਕੀ ਕਵਾਂਗੇ? ਪ੍ਰਾਰਥਨਾ ਜੀਵਨ ਸ਼ੁਰੂ ਕਰਨਾ ਹੈ। ਮੇਰੇ ਲੁਕਣ ਦੀ ਜਗ੍ਹਾ ਜੋ ਯਹੋਵਾ ਹੈ, ਉੱਥੇ ਮੈਂ ਲੁਕਣਾ ਹੈ। ਇਸ ਲਈ ਉਸ ਦਿਨ ਅਹੀਤੋਫੇਲ ਦੇ ਵਿਰੁੱਧ ਜੋ ਉਸਨੇ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਯਾਦ ਕੀਤਾ, ਅਹੀਤੋਫੇਲ ਨੂੰ ਰਹਿਣ ਹੀ ਨਹੀਂ ਦਿੱਤਾ। ਅੱਜ ਜੇ ਚਾਹੁੰਦੇ ਹੋ ਕਿ ਤੁਹਾਡੇ ਜੀਵਨ 'ਚ ਦੁਸ਼ਮਣ ਦਾ ਨਾਮੋ ਨਿਸ਼ਾਨ ਹੀ ਮਿਟ ਜਾਵੇ, ਤੁਸੀਂ ਕੀ ਕਰਨਾ ਜਾਣਦੇ ਹੋ? ਤੁਹਾਡੇ ਲੁਕਣ ਦੀ ਜਗ੍ਹਾ ਜੋ ਪਰਮੇਸ਼ਵਰ ਹੈ, ਅਤੇ ਜਾ ਕੇ ਪ੍ਰਾਰਥਨਾ ਲਈ ਥੋੜਾ ਸਮਾਂ ਤੁਸੀਂ ਅਲੱਗ ਕਰੋ। ਆਤਮਿਕ ਜੀਵਨ 'ਚ ਵੱਡੀ ਸਮੱਸਿਆ ਪਾਪ ਨਹੀਂ ਆ, ਪ੍ਰਾਰਥਨਾ ਦੇ ਜੀਵਨ ਤੋਂ ਬਿਨਾਂ ਜੀਣਾ। ਜਦੋਂ ਤੁਸੀਂ ਪ੍ਰਾਰਥਨਾ ਜੀਵਨ ਠੀਕ ਕਰ ਲਓਗੇ, ਤੁਹਾਡਾ ਜੀਵਨ ਠੀਕ ਹੋ ਜਾਏਗਾ। ਪ੍ਰਾਰਥਨਾ ਤੇ ਪਵਿੱਤਰਤਾ ਜਦ ਦੋਨੇ ਮਿਲ ਜਾਣਗੇ, ਸ਼ੈਤਾਨ ਦੀ ਚਾਹੇ ਕੋਈ ਵੀ ਮੁਸ਼ਕਲ ਕਿਉਂ ਨਾ ਲਿਆਈ ਜਾਵੇ, ਤੁਸੀਂ ਉਹਦੇ ਤੇ ਜਿੱਤ ਪਾਓਗੇ, ਜੈਵੰਤ ਜੀਵਨ ਜੀ ਸਕੋਗੇ। ਇਸ ਲਈ ਭੈਣੋ ਤੇ ਭਰਾਵੋ, ਆਪਣੇ ਦਿਨ ਦੀ ਸ਼ੁਰੂਆਤ ਪ੍ਰਾਰਥਨਾ ਤੋਂ ਕਰੋ। ਆਪਣੇ ਦਿਨ ਦੀ ਸ਼ੁਰੂਆਤ ਪ੍ਰਾਰਥਨਾ ਦੇ ਨਾਲ ਸ਼ੁਰੂ ਕਰਨ ਤੇ ਪ੍ਰਾਰਥਨਾ ਦੇ ਨਾਲ ਖਤਮ ਕਰਨ ਤੇ ਚਾਹੇ ਕੋਈ ਵੀ ਮੁਸ਼ਕਲ ਕਿਉਂ ਨਾ ਆ ਜਾਏ, ਉਸ ਮੁਸ਼ਕਲ ਦੇ ਵਿੱਚ ਜ਼ਰੂਰ ਤੁਸੀਂ ਜਿੱਤ ਪ੍ਰਾਪਤ ਕਰੋਗੇ। ਕਿਵੇਂ ਕਰਾਂਗੇ? ਸੰਸਾਰ 'ਚ ਜਿੰਨੀਆਂ ਵੀ ਸ਼ਕਤੀਆਂ ਹੈ, ਉਹਦੇ ਨਾਲੋਂ ਵੱਧ ਕੇ ਸ਼ਕਤੀ ਤੁਹਾਡੇ ਕੋਲ ਜੋ ਪਰਮੇਸ਼ਵਰ ਆ ਉਹਦੇ ਵਿੱਚ ਹੀ ਆ, ਜੋ ਪਰਮੇਸ਼ਵਰ ਤੁਹਾਨੂੰ ਜਿੱਤ ਦੇਵੇਗਾ। ਸੁਣੋ, ਪ੍ਰਾਰਥਨਾ ਤੋਂ ਆਪਣੇ ਜੀਵਨ ਨੂੰ ਸ਼ੁਰੂ ਕਰੋ, ਪ੍ਰਾਰਥਨਾ ਤੋਂ ਆਪਣੇ ਜੀਵਨ ਨੂੰ ਖਤਮ ਕਰੋ। ਵਿਚਾਲੇ ਆਉਣ ਵਾਲੀ ਹਰ ਸਮੱਸਿਆ ਨੂੰ ਪ੍ਰਭੂ ਖਤਮ ਕਰੇਗਾ। ਐਸੀ ਕਿਰਪਾ ਮੈਨੂੰ ਚਾਹੀਦੀ ਹੈ ਕਹਿਣ ਵਾਲੇ ਹੈ ਤਾਂ ਆਓ ਮਿਲ ਕੇ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਦਾਊਦ ਵਰਗਾ ਆਤਮਿਕ ਵਿਅਕਤੀ ਹੀ ਜਦੋਂ ਵਿਭਚਾਰ ਚ ਪੈ ਗਿਆ, ਜਦ ਉਸਨੇ ਇੱਕ ਔਰਤ ਨਾਲ ਵਿਭਚਾਰ ਕੀਤਾ ਸੀ, ਉਹਨੇ ਇੱਕ ਹੀ ਰਾਤ ਵਿਭਚਾਰ ਕੀਤਾ, ਲੇਕਿਨ ਫਿਰ ਵੀ ਉਹਦੇ ਪਰਿਵਾਰ 'ਚ ਭਿਆਨਕ ਲੜਾਈਆਂ ਛਿੜ ਗਈਆਂ। ਉਹਦੇ ਪੁੱਤਰ ਨੇ ਹੀ ਉਹਨੂੰ ਮਾਰਨ ਦਾ ਯਤਨ ਕੀਤਾ। ਉਹਦੇ ਪੁੱਤਰ ਨੇ ਉਹਦੀ ਬੇਟੀ ਨਾਲ ਕੁਕਰਮ ਕੀਤਾ। ਉਹਦੇ ਪਰਿਵਾਰ 'ਚ ਜੋ ਬਿਪਤਾ ਨਹੀਂ ਸੀ, ਐਸੀ ਬਿਪਤਾ ਆ ਗਈ। ਭਿਆਨਕ ਘਟਨਾਵਾਂ ਉਹਦੇ ਘਰ ਦੇ ਵਿੱਚ ਜਗ੍ਹਾ ਬਣਾ ਗਈਆਂ। ਇਹਨਾਂ ਸਭ ਨੂੰ ਵੇਖਦੇ ਹੋਏ ਉਸ ਦਿਨ ਦਾਊਦ ਬਹੁਤ ਹੀ ਪਰੇਸ਼ਾਨ ਹੋ ਗਿਆ। ਪਾਪ ਦੇ ਪ੍ਰਤੀਫਲ ਤੋਂ ਦਾਊਦ ਬਚ ਨਾ ਸਕਿਆ। ਅਸੀਂ ਕਿਵੇਂ ਬਚ ਸਕਦੇ ਹਾਂ? ਇਸੇ ਲਈ ਸ਼ੈਤਾਨ ਨੂੰ, ਸ਼ੈਤਾਨ ਦੀਆਂ ਲਿਆਉਣ ਵਾਲੀਆਂ ਪ੍ਰੀਖਿਆਵਾਂ ਨੂੰ, ਸ਼ੈਤਾਨ ਜਿਹੜੇ ਪਾਪ ਨੂੰ ਸ਼ੁਰੂ ਕਰ ਦਿੰਦਾ ਹੈ, ਪਿਤਾ ਜੇ ਉਸ ਨੂੰ ਅਸੀਂ ਆਸਾਨ ਸਮਝਾਂਗੇ ਤਾਂ ਪਿਤਾ ਮੁਸ਼ਕਲ 'ਚ ਪੈ ਜਾਂਗੇ, ਭਿਆਨਕ ਫੰਦਿਆਂ 'ਚ ਫਸ ਜਾਂਗੇ।
ਬਾਹਰ ਨਹੀਂ ਨਿਕਲਾਂਗੇ, ਐਸੇ ਹਾਲਾਤਾਂ 'ਚ ਪਹੁੰਚ ਜਾਵਾਂਗੇ। ਪਿਤਾ, ਇਸ ਸਮੇਂ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਦਿੰਨੇ ਆ। ਤਰਸ ਕਰ ਪਿਤਾ, ਪਿਤਾ ਸਾਡੇ ਸਾਰਿਆਂ ਤੇ ਤਰਸ ਕਰ। ਪਿਤਾ, ਸਾਨੂੰ ਪ੍ਰਾਰਥਨਾ ਯੋਧੇ ਬਣਾ ਦੇ। ਪਿਤਾ, ਪ੍ਰਾਰਥਨਾ ਦੇ ਜੀਵਨ ਦੇ ਦੁਆਰਾ ਜੋ ਸਾਨੂੰ ਮਿਲਦਾ ਹੈ, ਉਸ ਪਵਿੱਤਰਤਾ ਨੂੰ ਸਾਨੂੰ ਭਰਪੂਰੀ ਨਾਲ ਦੇ ਦਿਓ। ਪਵਿੱਤਰ ਜੀਵਨ ਦੇ ਨਾਲ ਹਰ ਮੁਸ਼ਕਿਲਾਂ ਦੇ ਉੱਪਰ ਜਿੱਤ ਪਾ ਕੇ ਤੁਹਾਡੀ ਮਹਿਮਾ ਕਰ ਸਕੀਏ, ਐਸਾ ਅਨੁਗ੍ਰਹਿ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।